ਬੈਕੇ ਸ਼ਿਕਬਾ ਕਰਨ ਮੁਕੱਦਰਾਂ ਦੇ ਉੱਗਣ ਵਾਲੇ ਯੁੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦੇ ਇਹ ਸਤਰਾ ਇਸ ਕਰਕੇ ਅਸੀਂ ਕਹਿ ਰਹੇ ਹਾਂ ਕਿਉਂਕਿ ਇਹ ਸਤਰਾ ਨੇ ਗੁਰਦਾਸਪੁਰ ਦੇ ਰਹਿਣ ਵਾਲੇ ਇਸ ਗੁਰਸਿੱਖ ਵਿਅਕਤੀ ਦੇ ਲਈ ਜੋ ਕਿ ਗੁਰਦੁਆਰਾ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਲੰਗਰੀ ਦਾ ਕੰਮ ਵੀ ਕਰਦਾ ਤੇ ਸਰਿਆ ਬੰਨਣ ਦਾ ਕੰਮ ਵੀ ਕਰਦਾ ਪਰ ਹੁਣ ਮਿਹਨਤ ਵੀ ਕਰ ਰਿਹਾ ਇੱਕ 55 ਸਾਲ ਦੀ ਉਮਰ ਦੇ ਵਿੱਚ ਅਮਰਤਾਰੀ ਬਜ਼ੁਰਗ ਚਾਹ ਦੀ ਸਟਾਲ ਵੀ ਲਗਾ ਰਿਹਾ ਤਾਂ ਜਿਸ ਦੇ ਵੱਲੋਂ ਕਿਹਾ ਗਿਆ ਕਿ ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ ਬੰਦੇ ਦੀ ਸੋਚ ਵੱਡੀ ਛੋਟੀ ਹੁੰਦੀ ਆ ਜਿਸ ਤਰੀਕੇ ਨਾਲ ਗੁਰਦਾਸ ਮਾਨ ਦੇ ਵੱਲੋਂ ਆਪਣੇ ਗੀਤ ਦੇ ਵਿੱਚ ਵੀ ਜ਼ਿਕਰ ਕੀਤਾ ਗਿਆ ਕਿ ਕੰਮ ਛੋਟਾ ਵੱਡਾ ਨਹੀਂ ਬੰਦੇ ਦੀ ਸੋਚ ਹੈ ਵੱਡੀ ਛੋਟੀ ਬਾਹਰੋਂ ਕੀ ਘਟਣਗੇ ਜਿਨ੍ਹਾਂ ਦੀ ਨੀਤੈ ਅੰਦਰੋਂ ਖੋਟੀ ਤਾਂ ਵਾਕਿ ਹੀ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ ਤਾਂ 55 ਸਾਲ ਦੀ ਉਮਰ ਦੇ ਵਿੱਚ ਅਮਰਤਾਰੀ ਗੁਰਸਿੱਖ ਬਜ਼ੁਰਗ ਚਾਹ ਦੀ ਸਟਾਲ ਲਗਾ ਰਿਹਾ ਹੱਥੀ ਕੀਰਤ ਕਰ ਰਿਹਾ ਤੇ ਉਸ ਦੇ ਵੱਲੋਂ ਕਿਹਾ ਗਿਆ ਕਿ ਹੱਥੀ ਕਿਰਤ ਕਰਕੇ ਕਮਾਈ ਖਾ ਕੇ ਜੋ ਸਕੂਨ ਮਿਲਦਾ ਉਹ ਸਕੂਨ ਕਿਤੇ ਨਹੀਂ ਆਉਂਦਾ ਆਖਰ ਕੀ ਕੁਝ ਕਹਿ ਰਿਹਾ ਇਹ ਬਜ਼ੁਰਗ ਇਸ ਬਜ਼ੁਰਗ ਦੀ ਜ਼ੁਬਾਨੀ ਸੁਣਾਉਣੀ ਆ ਗੁਰਦਾਸਪੁਰ ਰੋਡ ਦੇ ਉੱਤੇ ਬਟਾਲਾ ਦੇ ਗੁਰਦਾਸਪੁਰ ਰੋਡ ਦੇ ਉੱਤੇ ਸਟਾਲ ਲਗਾ ਕੇ ਆਪਣੀ ਮਿਹਨਤ ਕਮਾਈ ਕਰ ਰਿਹਾ ਕੀ ਕੁਝ ਕਹਿ ਰਿਹਾ پوری ਗੱਲਬਾਤ ਸੁਣੋ ਕੌਫੀ ਕੀ ਨਾਮ ਤਾਂ ਗੁਰਿੰਦਰ ਸਿੰਘ ਜੀ ਕੌਫੀ ਦਾ ਕੰਮ ਕਰਦੇ ਜੀ ਵੈਸੇ ਤਾਂ ਪਹਿਲਾਂ ਪਹਿਲਾਂ ਤੇ ਅਸੀਂ ਖਰੀਏ ਦਾ ਕੰਮ ਕਰਦੇ ਸੀ ਜਾਲ ਬਨੰਦਾ ਤੇ ਉਹ ਕੰਮ ਫਿਰ ਅਸੀਂ ਛੱਡ ਦਿੱਤਾ ਜਿਸ ਤਰ੍ਹਾਂ ਕਿ ਲੇਬਰ ਵੀ ਨਹੀਂ ਮਿਲਦੀ ਉਹ ਜੀ ਤੇ ਆਪਣਾ ਮਸਰੀਰ ਉਤਰਾਂ ਦਾ ਹੋ ਗਿਆ ਸੀ ਭਾਰਾ ਕੰਮ ਹੋਣ ਕਰਕੇ ਉਹ ਛੱਡਤਾ ਤੇ ਫਿਰ ਅਸੀਂ ਇਹ ਕੰਮ ਕਰਨਾ ਸ਼ੁਰੂ ਕਰਤਾ ਕਿੱਦਾਂ ਨੇ ਆਣ ਪਿਆ ਇਹ ਤੁੰਗਦਾ ਇਹ ਦੇਖੋ ਜੀ ਇਹ ਸਾਡਾ ਬ੍ਰਦਰ ਕੰਮ ਕਰਦਾ ਸੀ ਹਲਵਾਈ ਦਾ ਕੰਮ ਕਰਦਾ ਸੀ ਉਹਦੇ ਨਾਲ ਜੀ ਵੀ ਜਾਇਦਾ ਸੀ ਤੇ ਅਸੀਂ ਗੁਰਦੁਆਰਿਆਂ 'ਚ ਵੀ ਡਿਊਟੀਆਂ ਕੀਤੀਆਂ ਆ ਇਦਾਂ ਲਾਂਗਰੀ ਦੇ ਕੰਮ ਲਈ ਸਬਜ਼ੀਆਂ ਬਣਾਉਣੀਆਂ ਚੌਲ ਬਣਾਉਣੇ ਤੇ ਗੁਰਦੁਆਰਿਆਂ ਚ ਕਰਦੇ ਹਾਂ ਤੇ ਫਿਰ ਅਸੀਂ ਇੱਧਰ ਮੰਨੇ ਆ ਗਏ ਤੇ ਉਹ ਕੰਮ ਤੇ ਹੋ ਨਹੀਂ ਸਕਦਾ ਚੱਲ ਜਿਹੜਾ ਹੋ ਸਕਦਾ ਉਹ ਹੀ ਕਰੀਏ ਹਾਂਜੀ ਕਿੱਥੇ ਕਿੱਥੇ ਕੰਮ ਕੀਤਾ ਗੁਰਦੁਆਰਾ ਸਾਹਿਬ ਜੀ ਗੁਰਦੁਆਰਾ ਸਾਹਿਬ ਜੀ ਅਹੀਂ ਰਵਾਲ ਸਰ ਗੁਰਦੁਆਰਾ ਕੀਤਾ ਮਣੀ ਕਰਨ ਦੇ ਰਾਹ ਦੇ ਵਿੱਚ ਆਉਂਦਾ ਜਿਹੜਾ ਤੇ ਇੱਕ ਅਸੀਂ ਲੁਧਿਆਣੇ ਦੁਖਨਵਾਰ ਨੂੰ ਗੁਰਦਾਰੇ ਸਾਹਿਬ ਕੀਤਾ ਜੀ ਗੁਰੂ ਘਰ ਦੀ ਸੇਵਾ ਕਰਦੇ ਕਰਦੇ ਆਪਣਾ ਵੀ ਛਾਲ ਲਗਾ ਲਿਆ ਹਾਂ ਐ ਇਸ ਤਰ੍ਹਾਂ ਠੀਕ ਆ ਜੀ ਬਹੁਤ ਵਧੀਆ ਕੰਮ ਉੱਤੇ ਪਰਿਵਾਰ ਤੋਂ ਵੱਖਰੇ ਆ ਰਹਿਣਾ ਪੈਂਦਾ ਸੀ ਇੱਥੇ ਪਰਿਵਾਰ ਦੇ ਵਿੱਚ ਰਹਿਦਾ ਆਪਣਾ ਕੰਮ ਕਰੀਦਾ ਰਾਤ ਨੂੰ ਘਰ ਰਹਿਦਾ ਆ ਕੋਈ ਪ੍ਰੋਬਲਮ ਨਹੀਂ ਆ ਬਾਬੂ ਜੀ ਤੇਰੇ ਕਿੰਨੇ ਦਾ ਵੇਚਦੇ ਤੁਸੀਂ ਕਿੰਨੀ ਦੀ ਪਲੇਟ ਦਿੰਦੇ ਆ ਇਹ ਅਸੀਂ ਆਪਣੇ ਚੌਲ ਸਬਜੀ ਜਿਹੜੀ ਪਾ ਕੇ ਅਸੀਂ 20 ਰੁਪਏ ਦੀ ਪਲੇਟ ਦਿੰਦੇ ਆ ਜੀ ਤੇ ਫੁਲਕੇ ਜਿਹੜੇ ਆ ਪ੍ਰਸ਼ਾਦੇ ਇਹ ਅਸੀਂ ਦਿੰਦੇ ਆ ਜੀ ਚਾਰ ਤੀਆਂ ਤੀਆਂ ਦੇ ਚਾਰ ਤੇ ਨਾਲ ਸਬਜੀ ਦੇ ਦਈਏ 20 ਰੁਪਏ ਦੀ ਹੀ ਲੱਗਾਈ ਦੀ ਉਹ ਦੇਖੋ ਜੀ 20 ਰੁਪਏ ਤਾਂ ਰੱਟਿਆ ਕਿ ਕੋਈ ਗਰੀਬੀ ਵੀ ਹੋਏ ਤੇ ਉਹਦਾ ਵੀ ਪੇਟ ਭਰਦੇ ਉਹ ਵੀ ਰੱਜ ਕੇ ਰੋਟੀ ਖਾ ਸਕਦੇ ਹਾਂਜੀ ਕਈ ਆ ਵੀ ਜਾਂਦੇ ਆ ਕਿਸਿਆਂ ਨੂੰ ਖਵਾ ਦਈਦੇ ਵੀ ਪੈਸੇ ਹੋਈ ਤੇ ਕਹਿੰਦੇ ਯਾਰ ਪੈਸਾ ਨਹੀਂ ਕੋਈ ਉਹਨਾਂ ਅੱਗੇ ਤਾਂ ਕੋਈ ਸ਼ਕਲੋ ਕੋਈ ਗੱਲ ਨਹੀਂ ਤੇ ਖਵਾ ਦਈਦੇ ਆਪਣੇ ਨਾਲ ਪੈਸਾ ਤਾਂ ਵੀ ਖਵਾ ਲੇ ਫਿਰ ਰੋਜ਼ ਰੋਜ਼ ਬਦਲਦਾ ਕਿ ਨਹੀਂ ਰੋਜ਼ ਰੋਜ਼ ਬਦਲੀਦਾ ਜੀ ਸਬਜ਼ੀ ਕਿਸ ਤਰ੍ਹਾਂ ਸੋਮਵਾਰ ਅਸੀਂ ਆਪਣੇ ਰਾਜਮਾ ਚੌਲ ਬਣਾਏ ਅਸੀਂ ਤੇ ਮੰਗਲਵਾਰ ਅਸੀਂ ਅ ਮਤਲਬ ਕਿ ਹੋਰ ਕੁਝ ਬਣਾ ਦੇਈਦਾ ਕਾਲੇ ਤਨੇ ਮੰਨ ਲਓ ਬਣਾ ਲੀਦੇ ਆ ਤੇ ਬੁੱਧਵਾਰ ਅਸੀਂ ਅਲੂ ਨਿਵਟਰੀ ਵੀ ਬਣਾ ਦੇਦੀ ਆ ਵੀਰਵਾਰ ਅਸੀਂ ਕੜੀ ਚੋਲ ਬਣਾ ਲੀਦੇ ਆ ਕੜੀ ਫੋਟਾ ਕੋੜੇ ਪਾ ਕੇ ਕੋਈ ਨਹੀਂ ਕੰਮ ਕਰਦੇ ਕਰਦੇ ਇਕੱਲੇ ਇਕੱਲੇ ਗੱਲ ਕਰਦੇ ਕਰਦੇ ਉੱਥੇ ਨੂੰ ਆ ਗਏ ਔਖਾ ਨਹੀਂ ਲੱਗਿਆ ਤੁਹਾਨੂੰ ਇਹ ਕੋਈ ਔਖਾ ਨਹੀਂ ਜੇ ਕੰਮ ਕਰਨ ਵਾਲਾ ਬੰਦਾ ਹੋਵੇ ਨਾ ਜੇ ਕੰਮ ਕਰਨ ਦੀ ਨੀਤ ਹੋਵੇ ਤੇ ਫਿਰ ਕੋਈ ਕੰਮ ਨਹੀਂ ਔਖਾ ਬੰਦੇ ਇੱਥੇ ਤੇ ਕੁਝ ਵੀ ਨਹੀਂ ਔਖਾ ਵੰਡਣ ਦੇ ਡਾਡੇ ਵੱਡੇ ਜਾਨਵਰ ਵਸ ਕਰ ਛੱਡੇ ਆ ਤੇ ਫਿਰ ਕੰਮ ਦੀ ਕੋਈ ਚੀਜ਼ ਹੀ ਨਹੀਂ ਆ ਪਰਿਵਾਰ ਉਹ ਬਹੁਤ ਵਧੀਆ ਪਰਿਵਾਰ ਆ ਸੁਖੀ ਪਰਿਵਾਰ ਆ ਤੇ ਦੋ ਸਾਡੇ ਬਿਟੇ ਆ ਬਾਹਰ ਆ ਇੱਕ ਸਾਡੀ ਗੁੜੀਆ ਆ ਤੇ ਬਾਕੀ ਘਰ ਦੇ ਆ ਅਸੀਂ ਪੰਜ ਜੀ ਸਾਰੇ ਪਰਿਵਾਰ ਦੇ ਪੰਜ ਜੀ ਆ ਸਵੇਰੇ ਕਿੰਨੇ ਵਜੇ ਉੱਠਦੇ ਤਿਆਰ ਕਰਦੇ ਸਵੇਰੇ ਅਸੀਂ 4:30 ਵਜੇ ਉੱਠ ਕੇ ਤੇ 5:00 ਵਜੇ ਪੱਠੀ ਲਾ ਕੇ ਸ਼ੁਰੂ ਕਰ ਲਈਦਾ ਕੰਮ ਤੇ 7:00 ਪੌਣੇ ਪੌਣੇ ਦਾ 8:00 ਵਜੇ ਦਾ ਅਸੀਂ ਸਾਧ ਲੈਨੇ ਆ ਆਟੋ ਵਾਲੇ ਨੂੰ ਸਮਾਨ ਲਾਟ ਕੇ ਲੈ ਆਈਦਾ ਕਿਤੇ ਬਲੇ ਇਦਾਂ ਵੀ ਅੰਦਰ ਵੀ ਕੋਈ ਆਣ ਕੇ ਕਹਿਣ ਤਾਂ ਬਾਬੂ ਵੀ ਚੱਲ ਆ ਬਣਾ ਦੇਈਂ ਕਈ ਵਾਰੀ ਕੋਈ ਕਹਿ ਦਿੰਦੇ ਜੇ 2000 ਗਾ ਇਕੱਠੇ ਕਰਨ ਵੀ ਜਿਹੜਾ ਪਿੱਛੇ ਜੀ ਸਾਨੂੰ ਕਿਤੇ ceğine ਬਣਾਉਣੇ ਆ ਸਾਨੂੰ ਕਹਿਣ ਲੱਗੇ ਦੇਓ ਤੇ ਨੰਗਾ ਕਣਿਆ ਕਹ ਵੀ ਕਿਤੇ ਜਣੇ ਨਾ ਬਣਾਇਆ ਕਰੋ ਕਾਲੇ ਕਣੇ ਬਣਾਇਆ ਕਰੋ ਤੇ ਅਸੀਂ ਕਾਲੇ ਕਣੇ ਬਣਾਉਣੇ ਸ਼ੁਰੂ ਕਰ ਦਿੱਤੇ ਜੇ ਕੋਈ ਡਿਮਾਂਡ ਕਰੇਗਾ ਤੇ ਹੋਰ ਵੀ ਕਰ ਦਿੱਤੀ ਬਦਲ ਤੇ ਗੁਜ਼ਾਰਾ ਦੇਖੋ ਜੀ ਗੁਜ਼ਾਰੇ ਦੀ ਵਾਲੇ ਬੰਨੇ ਤਾਂ ਤੁਸੀਂ ਲੈ ਜਾਓ ਗੁਜ਼ਾਰਾ ਤੇ 50 60ਾਂ ਜ ਵੀ ਨਹੀਂ ਹੁੰਦਾ ਜੇ ਪਲੇਟ ਵਾਲ ਵੇਖੀਏ ਤੇ ਤੇ ਜੇ ਅਸੀਂ ਆਪਣਾ ਟਾਈਮ ਪਾਸ ਵੀ ਕਰਨਾ ਗਰੀਬੀ ਦਾ ਵੇਹੜਾ ਤੇ ਹੋ ਵੀ ਜਾਂਦਾ ਆ ਹਾਂਜੀ ਹਾਂਜੀ ਇਹਦ ਗੱਲ ਹੁੰਦੀ ਹੈ ਤਈਆਂ ਤੇ ਰੱਖਿਆ ਵੀ 20 ਰੁਪਏ ਕੋਈ ਮਾੜਾ ਬੰਦਾ ਵੀ ਆਵੇ ਤੇ ਉਹ ਵੀ ਕਰ ਸਕੇ ਜਦੋਂ ਬਰਸਾਤ ਹੁੰਦੀ ਹੈ ਇੱਥੇ ਮਨ ਕੋਈ ਸਾਥ ਨਹੀਂ ਆ ਕੋਈ ਕੀ ਕਰੇ ਉਦੋਂ ਤਰਪਾਲ ਰੱਖੀਆ ਤਰਪਾਲ ਪਾਪੂ ਦੇ ਦੀ ਆ ਤੇ ਆਪਣੇ ਬੜੇ ਔਖੇ ਟਾਈਮ ਕੱਢਿਆ ਕੱਲ ਵੀ ਇੱਥੇ ਹੀ ਆ ਕੋਈ ਨਹੀਂ ਮੈਂ ਦੇਲ ਨਹੀਂ ਕਰਦਾ ਆਂ ਸਿਰ ਕਿਦਾਂ ਮੈਂ ਦੇਖਾ ਰਿਹਾ ਦੇਲ ਕਰਨ ਵਾਲੀ ਨਾ ਕਰਨਾਂ ਦੀ ਗੱਲ ਹੀ ਕੋਈ ਨਹੀਂ ਐਤਵਾਰ ਛੁੱਟੀ ਕਰੀ ਦੀ ਆ ਤੇ ਜਿੱਦਣ ਨਾ ਦੇਲ ਕਰਦਾ ਉਹ ਦਿਨ ਸਮਝ ਲਈਦਾ ਵੀ ਐਤਵਾਰ ਜਾਂ ਤੇ ਵੈਸੇ ਛੁੱਟੀ ਐਤਵਾਰ ਤੋਂ ਬਣਾਣੀ ਕਰਨੀ ਚਾਹੀਦੀ ਤੇ ਕੋਈ ਅਮਰਜੈਂਸੀ ਪੈ ਜਾਏ ਤਾਂ ਗੱਲ ਵੱਖਰੀ ਆ ਉਹ ਨਾ ਇਹ ਸਾਡਾ ਤੇਹੀ ਸੰਦੇਸ਼ ਆ ਜੀ ਜਿੰਨਾ ਵੱਤ ਵੱਤ ਕੰਮ ਹੋ ਸਕਦਾ ਜਿੱਤੇ ਰਾਂ ਮੇ ਭਾਵਾਂ ਦੀ ਉਮਰ ਜੇ ਨਹੀਂ ਵੱਧ ਵੀ ਹੋ ਗਈ ਤੇ ਤਾਂ ਵੀ ਜ ਆਪਣੇ ਕੰਮ ਦੇ ਹਿਸਾਬ ਨਾਲ ਆਪਣੀ ਉਮਰ ਦੇ ਹਿਸਾਬ ਨਾਲ ਕੰਮ ਜਿਹੜਾ ਕੋਈ ਨੂੰ ਵੀ ਕਰਨਾ ਚਾਹੀਦਾ ਆ ਸਰੀਰ ਜਿਹੜਾ ਚੱਲਦਾ ਫਿਰਦਾ ਰਹੇ